ਗਿੱਲ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ ਕੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਬੜਾ ਕੀਮਤੀ ਸਮਾਂ ਕੱਢ ਕੇ ਹਮ, ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਸ ਦਾ ਮੇਰਾ ਜਿਹੜਾ ਮੰਤਵ ਹੈ, ਉਹ ਹੈ ਕਿ ਤੁਹਾਨੂੰ ਪਤਾ ਹੈ ਕਿ ਬੱਸ ਸਟੈਂਡ ਬਠਿੰਡੇ ਦੇ ਵਿੱਚ ਪਿਛਲੇ ਤਕਰੀਬਨ ਉੱਨੀ ਸੌ ਸਤਾਨਵੇਂ ਤੋਂ ਬਾਅਦ ਦਾ ਪਿਆ ਸੀ। ਲੋਕ ਚਾਹੁੰਦੇ ਸੀ ਕਿ ਨਵਾਂ ਬੱਸ ਸਟੈਂਡ ਬਣੇ, ਪਰ ਉਹ ਨਹੀਂ ਬਣ ਸਕਿਆ। ਪਿਛਲੀਆਂ ਸਰਕਾਰਾਂ ਦੇ ਸਮੇਂ, ਅਕਾਲੀ ਸਰਕਾਰ ਨੇ ਵੀ ਔਰ ਪਿਛਲੇ ਜਿਹੜੇ ਸਾਡੇ ਖਜ਼ਾਨਾ ਮੰਤਰੀ ਸੀ ਕਾਂਗਰਸ ਸਰਕਾਰ ਵੇਲੇ ਵੀ, ਉਹਦੇ ਪੱਥਰ ਵੀ ਲਾ ਦਿੱਤੇ ਗਏ, ਪਰ ਉਹ ਨੀਂਹ ਪੱਥਰ ਨੀਂਹ ਪੱਥਰ ਰਹਿ ਗਏ, ਪਰ ਬੱਸ ਸਟੈਂਡ ਨੂੰ ਅੱਗੇ ਨਹੀਂ ਵਧਾ ਸਕੇ। ਮੈਂ ਬੇਸ਼ੱਕ ਲੋਕਾਂ ਦੇ ਨਾਲ ਕੋਈ ਸਿੱਧਾ ਵਾਅਦਾ ਨਹੀਂ ਸੀ ਕੀਤਾ। ਮੈਂ ਲੋਕਾਂ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਕੰਮ ਸ਼ਹਿਰ ਦੇ ਹਿੱਤ ਜਾਂ ਲੋਕਾਂ ਦੇ ਹਿੱਤ 'ਚ ਹੋਣਗੇ, ਮੈਂ ਕਰੂੰਗਾ। ਇਹ ਵੀ ਲੋਕ ਹਿੱਤ ਦਾ ਕੰਮ ਸੀ, ਮੈਂ ਇਸ ਨੂੰ ਅੱਗੇ ਵਧਾਇਆ ਔਰ ਪਿਛਲੇ ਦੋ ਸਾਲ ਤੋਂ ਮੈਨੂੰ ਲਗਾਤਾਰ ਲੱਗੇ ਨੂੰ ਹੋ ਗਏ ਸੀ, ਕਿਉਂਕਿ ਬੜਾ ਵੱਡਾ ਪੇਚੀਦਾ ਮਸਲਾ ਹੁੰਦੇ ਨੇ ਡਿਪਾਰਟਮੈਂਟਾਂ ਤੋਂ ਲੈਂਡ ਲੈਣੀ, ਡਿਪਾਰਟਮੈਂਟਾਂ ਦੀ ਇੱਕ ਦੂਜੇ ਡਿਪਾਰਟਮੈਂਟ ਤੋਂ ਇੱਕ ਦੂਜੇ ਡਿਪਾਰਟਮੈਂਟ ਵਿੱਚ ਲੈਣ ਆਉਣ ਵਾਸਤੇ ਇੱਕ ਓ ਯੂ ਬੀ ਐਲ ਕਮੇਟੀ ਹੁੰਦੀ ਹੈ, ਜਿਹੜੀ ਚੀਫ ਸੈਕਟਰੀ ਦੇ ਅੰਡਰ ਹੁੰਦੀ ਹੈ ਔਰ ਉਸ ਦੇ ਵਿੱਚ ਸਾਰੇ ਸੈਕਟਰੀ ਉਸ 'ਚ ਬੈਠਦੇ ਨੇ। ਪਹਿਲਾਂ ਉਸ 'ਚ ਕਲੀਅਰ ਕਰਾਇਆ ਗਿਆ, ਉਸ ਤੋਂ ਬਾਅਦ ਇਹ ਸਾਰਾ ਮਾਮਲਾ ਕੈਬਨਿਟ 'ਚ ਗਿਆ ਔਰ ਇਹ ਬੱਸ ਸਟੈਂਡ ਜਿਹੜਾ ਹੈ, ਕੈਬਨਿਟ ਨੇ ਵੀ ਪਾਸ ਕਰ ਦਿੱਤਾ ਹੈ ਔਰ ਹੁਣ ਅਸੀਂ ਅੱਗੇ ਵਧ ਰਹੇ ਹਾਂ ਕਿ ਇਸ ਬੱਸ ਸਟੈਂਡ ਨੂੰ ਬਣਾਇਆ ਜਾਵੇ। ਪਰ ਪਿਛਲੇ ਦਿਨਾਂ ਦੀ ਜਿਹੜੀ ਚਰਚਾ ਜਾਂ ਮੈਂ ਸਮਝਦਾ ਕਿ ਗਲਤਫਹਿਮੀ ਜਾਂ ਜਾਣਬੁੱਝ ਕੇ ਪੈਦਾ ਕੀਤੀ ਜਾ ਰਹੀ ਗਲਤ ਗਲਤਫਹਿਮੀ ਹੈ, ਮੈਂ ਉਸ ਨੂੰ ਤੁਹਾਡੇ ਰਾਹੀਂ ਬਠਿੰਡੇ ਦੇ ਲੋਕਾਂ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਜਾ ਕੇ ਸਿਰਫ ਇੱਕ ਪੱਖ ਨੂੰ ਸੁਣ ਰਹੇ ਹੈ, ਉਸ ਨੂੰ ਕਲੀਅਰ ਕਰਕੇ ਦੱਸਣਾ ਚਾਹੁੰਦਾ। ਉਸ ਦੇ ਵਿੱਚ ਮੈਂ ਅਖਬਾਰ ਦੇ ਵਿੱਚ ਅੱਜ ਪੜ੍ਹਿਆ ਕਿ ਉੱਥੇ ਇੱਕੋ ਹੀ ਗੱਲ ਦਰਸਾਈ ਜਾਂਦੀ ਹੈ ਕਿ ਬੱਸ ਸਟੈਂਡ ਬਾਹਰ ਜਾ ਰਿਹਾ। ਮੈਂ ਇੱਥੇ ਦੱਸਣਾ ਚਾਹੁੰਦਾ, ਨਵਾਂ ਬੱਸ ਸਟੈਂਡ ਬਣ ਰਿਹਾ ਹੈ। ਜਿਹੜਾ ਪੁਰਾਣਾ ਬੱਸ ਸਟੈਂਡ ਹੈ, ਉਹ ਬੱਸ ਸਟੈਂਡ ਉੱਥੇ ਕਾਇਮ ਰਹੇਗਾ ਔਰ ਉਸ ਬੱਸ ਸਟੈਂਡ ਦੀ ਵਰਤੋਂ ਵੀ ਇੱਕ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਦੇ ਲਈ ਔਰ ਯਾਤਰੀਆਂ ਦੇ ਲਈ ਹੋਵੇਗੀ। ਜੇ ਅਸੀਂ ਨਜ਼ਰ ਮਾਰੀਏ ਬਠਿੰਡੇ ਦੇ ਬੱਸ ਸਟੈਂਡ ਦੀ ਹਿਸਟਰੀ ਤੇ, ਅਸੀਂ ਛੋਟੇ ਛੋਟੇ ਸੀ, ਬਾਹਠ ਤਰੇਹਠ ਦੀਆਂ ਗੱਲਾਂ ਮੈਂ ਕਰਦਾ ਹਾਂ, ਕਿਸੇ ਸਮੇਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਕੋਲੇ ਹੁੰਦਾ ਸੀ।
ਸਮੇਂ ਦੀ ਲੋੜ ਬਣੀ, ਆਬਾਦੀ ਵਧੀ, ਕਿਉਂਕਿ ਉਦੋਂ ਆਬਾਦੀ ਸਾਰੀ ਛੱਬੀ ਸਤਾਈ ਹਜ਼ਾਰ ਦੀ ਸੀ। ਸਮੇਂ ਦੀ ਲੋੜ ਤੋਂ ਬਾਅਦ ਆਬਾਦੀ ਵਧੀ ਤੇ ਬੱਸ ਸਟੈਂਡ ਪੁਰਾਣੇ ਬੱਸ ਸਟੈਂਡ ਤੇ ਚੱਲਿਆ। ਕੁਛ ਚਿਰ ਉੱਥੇ ਚੱਲਿਆ, ਆਬਾਦੀ ਹੋਰ ਵਧ ਗਈ। ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਇੰਨੀ ਜਗ੍ਹਾ ਵੀ ਬੱਸ ਸਟੈਂਡ ਵਾਸਤੇ ਥੋੜ੍ਹੀ ਹੈ। ਫਿਰ ਇਸ ਬੱਸ ਸਟੈਂਡ ਨੂੰ, ਜਿਹੜਾ ਮੌਜੂਦਾ ਬੱਸ ਸਟੈਂਡ ਹੈ, ਉੱਨੀ ਸੌ ਬਹੱਤਰ ਦੇ ਵਿੱਚ ਇਹ ਜਗ੍ਹਾ ਐਕੁਜੀਸ਼ਨ ਕਰਕੇ ਉਸ ਸਮੇਂ ਇਸ ਨੂੰ ਤਮੀਰ ਕਰਕੇ ਇੱਥੇ ਸ਼ਿਫਟ ਕੀਤਾ ਗਿਆ ਔਰ ਉੱਥੇ ਅੱਜ ਚਾਲੂ ਹੈ। ਅੱਜ ਸ਼ਹਿਰ ਦੀ ਆਬਾਦੀ ਹੈ ਜਿਹੜੀ, ਉਹ ਚਾਰ ਲੱਖ ਨੂੰ ਢੁੱਕ ਚੱਲੀ ਹੈ ਔਰ ਸ਼ਹਿਰ ਦਿਨੋਂ ਦਿਨ ਵੱਧ ਰਿਹਾ ਹੈ। ਸ਼ਹਿਰ ਦੇ ਚਾਰੇ ਪਾਸੇ, ਇੱਕ ਪਾਸੇ ਛਾਉਣੀ ਹੈ, ਇੱਕ ਪਾਸੇ ਆਪਣਾ ਇੰਡਸਟਰੀਅਲ ਏਰੀਆ ਆ ਗਿਆ, ਤੇਲ ਕਾਰਖਾਨੇ ਆ ਗਏ। ਸਿਰਫ ਇੱਕੋ ਹੀ ਪਾਸਾ ਹੈ ਜਿੱਥੇ ਅਜੇ ਆਬਾਦੀ ਵੱਧ ਸਕਦੀ ਹੈ, ਉਹ ਪਾਸਾ ਹੈ ਮਲੋਟ ਰੋਡ ਵਾਲਾ ਏਰੀਆ, ਔਰ ਇਹ ਜਿਹੜਾ ਆਰ ਜ਼ੋਨ 'ਚ ਪੈਂਦਾ, ਰੈਜ਼ੀਡੈਂਸ਼ੀਅਲ ਜ਼ੋਨ 'ਚ ਪੈਂਦਾ ਹੈ। ਨਾਲ ਦੀ ਨਾਲ ਨਵਾਂ ਬੱਸ ਸਟੈਂਡ ਬਣਾਉਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੁੰਦੀ ਹੈ। ਅੱਜ ਜਗ੍ਹਾ ਜੇ ਐਕੁਜੀਸ਼ਨ ਕਰਨੀ ਹੋਵੇ, ਐਕੁਜੀਸ਼ਨ ਕਰਨੀ ਬਹੁਤ ਔਖੀ ਹੈ। ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਨੈਸ਼ਨਲ ਹਾਈਵੇ ਰੋਕੇ ਗਏ ਕਿ ਜਗ੍ਹਾ ਐਕੁਜੀਸ਼ਨ ਨਾ ਹੋਵੇ। ਉਸ ਦੇ ਉੱਤੇ ਸਾਡੀ ਸਟੇਟ ਦਾ ਵੀ ਨੁਕਸਾਨ ਹੋਇਆ। ਲਗਾਤਾਰ ਸੈਂਕੜੇ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਉੱਥੇ ਪੈਂਡਿੰਗ ਪਿਆ ਰਿਹਾ। ਅਜੇ ਤੱਕ ਵੀ ਕੁਝ ਹਿੱਸੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਰਹਿੰਦੇ ਆ। ਇਸ ਲਈ ਇਹ ਪਲਾਨ ਬਣਾਈ ਗਈ ਕਿ ਇਸ ਨੂੰ, ਕਿਉਂਕਿ ਥਰਮਲ ਇੱਥੋਂ ਖਤਮ ਕੀਤਾ ਜਾ ਚੁੱਕਿਆ ਪਿਛਲੀ ਸਰਕਾਰ ਨੇ, ਵੀ ਉਸ ਜਗ੍ਹਾ ਤੇ ਬੱਸ ਸਟੈਂਡ ਬਣਾਇਆ ਜਾਵੇ। ਉਹ ਜਿਹੜੀ ਕੈਬਨਿਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਹੁਣ ਇਹਦਾ ਪ੍ਰੋਸੈਸ ਅੱਗੇ ਵਧਣਾ ਕਿ ਲੈਂਡ ਟ੍ਰਾਂਸਫਰ ਹੋਣੀ ਹੈ। ਮੈਂ ਤਾਂ ਤੁਹਾਡੇ ਰਾਹੀਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਗੁੰਮਰਾਹ ਹੋਣ ਦੀ ਲੋੜ ਨਹੀਂ। ਕੋਈ ਪੁਰਾਣਾ ਜਿਹੜਾ ਬੱਸ ਸਟੈਂਡ ਹੈ, ਜਿਹੜਾ ਕਚਹਿਰੀਆਂ ਕੋਲ, ਉਵੇਂ ਰਹੇਗਾ, ਔਰ ਨਵਾਂ ਬੱਸ ਸਟੈਂਡ ਜਿਹੜਾ ਹੈ, ਸ਼ਹਿਰ ਦੇ ਭਵਿੱਖਮਈ ਯੋਜਨਾ ਨੂੰ ਦੇਖ ਕੇ, ਸ਼ਹਿਰ ਦੇ ਵਿਕਾਸ ਨੂੰ ਦੇਖ ਕੇ, ਸ਼ਹਿਰ ਦੇ ਵਾਧੇ ਨੂੰ ਦੇਖ ਕੇ ਇੱਕ ਨਵਾਂ ਬੱਸ ਸਟੈਂਡ ਤੀਹ ਏਕੜ ਦੇ ਵਿੱਚ ਬਣਾਇਆ ਜਾਵੇਗਾ।
ਸਰ, ਸ਼ਹਿਰ ਦੇ ਕਈ ਨੁਮਾਇੰਦੇ ਇਸ ਦਾ ਵਿਰੋਧ ਕਰ ਰਹੇ। ਅੱਜ ਡੀਸੀ ਬਠਿੰਡਾ ਨੂੰ ਵੀ ਮਿਲੇ ਹੈ ਬੱਸ ਸਟੈਂਡ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਬੱਸ ਸਟੈਂਡ ਨੂੰ ਬਣਾਉਣ ਦੀ ਗੱਲ ਚੱਲੀ ਸੀ, ਇੱਥੇ ਸੀਐਮ ਸਾਹਿਬ ਵੀ ਆਏ। ਉਸ ਤੋਂ ਬਾਅਦ ਜਿਹੜੀ ਮੀਟਿੰਗ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ, ਕਿਉਂਕਿ ਮੈਂ ਤਾਂ ਇੱਕ ਸਰਕਾਰ ਦਾ ਹਿੱਸਾ ਹਾਂ, ਬਤੌਰ ਐਮਐਲਏ ਮੈਂ ਸਾਰੀ ਗੱਲ ਸਰਕਾਰ ਦੇ ਤਰਫੋਂ ਕਲੀਅਰ ਕਰ ਰਿਹਾ, ਡੀ ਸਾਹਿਬ ਨੇ ਮੀਟਿੰਗ ਕੀਤੀ ਜਿਹਦੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੀ। ਕਾਂਗਰਸ ਵੱਲੋਂ ਰਾਜਨ ਗਰਗ ਸੀ, ਸਰਦਾਰ ਬਲਕਾਰ ਸਿੰਘ ਹੋਰੀ ਸੀ, ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਸੀ, ਬਾਰ ਐਸੋਸੀਏਸ਼ਨ ਦੇ ਨੁਮਾਇੰਦੇ ਸੀ, ਸਰੂਪ ਚੰਦ ਸਿੰਗਲਾ ਬੀਜੇਪੀ ਵੱਲੋਂ ਸੀ। ਕੋਈ ਪਾਰਟੀ ਨਹੀਂ ਸੀ ਜਿਹਦਾ ਨੁਮਾਇੰਦਾ ਨਹੀਂ ਸੀ, ਕਿਸੇ ਨੇ ਕਿੰਤੂ ਨਹੀਂ ਕੀਤਾ। ਸਭ ਕਹਿੰਦੇ ਸੀ ਕਿ ਠੀਕ ਹੈ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਭਵਿੱਖਮਈ ਯੋਜਨਾ ਦੇ ਤੌਰ ਦੇ ਉੱਤੇ ਬੱਸ ਸਟੈਂਡ ਬਾਹਰ ਜਾਣਾ ਚਾਹੀਦਾ। ਉਸ ਤੋਂ ਬਾਅਦ ਹੀ ਇਹ ਕੇਸ ਜਿਹੜਾ ਸਰਕਾਰ ਨੂੰ ਭੇਜਿਆ ਗਿਆ ਤੇ ਇਸ ਦੀ ਅਪਰੂਵਲ ਹੋਈ ਹੈ, ਇਹ ਅਪਰੂਵ ਹੋ ਚੁੱਕਿਆ।
ਸਰ, ਪਹਿਲਾਂ ਉਹਨਾਂ ਵੱਲੋਂ ਦੱਸਿਆ ਵੀ ਗਿਆ ਕਿ ਵਪਾਰ ਮੰਡਲ ਦਾ ਕੋਈ ਪ੍ਰਧਾਨ ਨਹੀਂ ਬੁਲਾਇਆ ਗਿਆ, ਕੋਈ ਮੀਟਿੰਗ ਨਹੀਂ ਹੋਈ, ਬੱਸ ਸਟੈਂਡ ਸਿੱਧਾ ਕਲੀਅਰ ਕਰ ਦਿੱਤਾ ਗਿਆ ਹੈਗਾ। ਕਾਫੀ ਵਪਾਰੀਆਂ ਦੇ ਨੁਕਸਾਨ ਹੋਣ ਦੇ।
ਦੇਖੋ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੈਨੂੰ ਜ਼ਬਾਨੀ ਯਾਦ ਨਹੀਂ, ਸਾਰਿਆਂ ਦੇ ਨੁਮਾਇੰਦੇ ਸੀ। ਜਿਹੜੇ ਵਪਾਰੀਆਂ ਦੇ ਖਦਸ਼ੇ ਹੈ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਤੋਂ ਚੱਕਿਆ ਗਿਆ, ਕੀ ਗਾਂਧੀ ਮਾਰਕੀਟ ਦਾ ਵਪਾਰ ਘਟ ਗਿਆ? ਜਦੋਂ ਬੱਸ ਸਟੈਂਡ ਪੁਰਾਣੇ ਬੱਸ ਸਟੈਂਡ ਤੋਂ ਚੱਕਿਆ ਗਿਆ, ਜਿੱਥੇ ਨੰਦ ਸਿੰਘ ਦਾ ਬੁੱਤ ਹੈ, ਕੀ ਉੱਥੋਂ ਦਾ ਵਪਾਰ ਘਟ ਗਿਆ? ਜਦੋਂ ਬੱਸ ਸਟੈਂਡ ਜਿਹੜੀਆਂ ਜਿਹੜੇ ਅੱਜ ਲੋਕ ਅਸੀਂ ਮਾਡਲ ਟਾਊਨ ਫੇਜ਼ ਇੱਕ, ਦੋ, ਤਿੰਨ 'ਚ ਬੈਠੇ ਆਂ, ਗ੍ਰੀਨ ਸਿਟੀ 'ਚ ਬੈਠੇ ਆਂ, ਦੱਬ ਵਾਲੀ ਰੋਡ ਤੇ ਕਲੋਨੀਆਂ ਉੱਥੇ ਜਾਈ ਜਾਂਦੇ ਆਂ, ਤੇ ਫਿਰ ਸ਼ਹਿਰ ਦੇ ਵਿੱਚੋਂ ਕਿਉਂ ਤੁਰੇ ਜਾਂਦੇ ਆਂ? ਹਾਲਾਤਾਂ ਦੇ ਮੁਤਾਬਕ ਹਮੇਸ਼ਾ ਚੇਂਜ ਆਉਂਦੀ ਰਹਿੰਦੀ ਹੈ, ਇਹ ਉਸ ਚੇਂਜ ਦਾ ਇੱਕ ਹਿੱਸਾ ਹੈ। ਨਹੀਂ ਤਾਂ ਫਿਰ ਉਹ ਲੋਕ ਇੱਥੇ ਕਿਉਂ ਨਾ ਬੈਠ ਜਾਂਦੇ? ਇਹ ਜਿਹੜੇ ਉਹਨਾਂ ਜਗ੍ਹਾਵਾਂ ਦੇ ਉੱਤੇ ਜਾ ਕੇ ਜਿਨ੍ਹਾਂ ਨੇ ਰਿਹਾਇਸ਼ ਕੀਤੀ ਹੈ, ਉਹੀ ਲੋਕ ਨੇ ਜਿਹੜੇ ਸ਼ਹਿਰ ਦੇ ਵਿੱਚ ਵੱਸਦੇ ਸੀ, ਉਹ ਕਿਉਂ ਗਏ ਬਾਹਰ?
ਉਹ ਹੁਣ ਅਹ, ਵਿਰੋਧ ਕਰਦੇ ਆ ਉਹਨਾਂ ਨਾਲ,
ਕਈ ਤਰ੍ਹਾਂ।
ਹਾਂਜੀ,
ਉਹਨਾਂ ਨਾਲ ਬੈਠ ਕੇ ਹੁਣ ਵਿਰੋਧ ਕਰਦੇ ਆ ਜੀ। ਪਹਿਲਾਂ ਉਹ ਹੱਸਦੇ।
ਜਿਹੜਾ ਵਪਾਰ ਦੀ ਗੱਲ ਕਰਦੇ ਆ, ਉਹਨਾਂ ਨੂੰ ਵਿਰੋਧ ਕਰਨ ਦਾ ਮੇਰਾ ਖਿਆਲ ਕਾਰਨ ਨਹੀਂ ਸਮਝ ਆ ਰਿਹਾ। ਜਾਂ ਤਾਂ ਇਹ ਰਾਜਨੀਤਿਕ ਗੱਲ ਹੈ, ਮੈਨੂੰ ਮੈਂ ਵੇਖਣ ਮੈਨੂੰ ਲੱਗਿਆ ਇੱਕੋ ਹੀ ਰਾਜਨੀਤਿਕ ਪਾਰਟੀ ਦੇ ਬੰਦੇ ਜਿਹੜੇ ਉਹਦੇ ਵਿੱਚ ਨੇ, ਜਿਹੜੇ ਇਨਸਟੀਗੇਸ਼ਨ ਦੇ ਰਹੇ ਨੇ। ਤੁਸੀਂ ਮੈਨੂੰ ਇਹ ਦੱਸੋ, ਜੇ ਵਪਾਰ ਘਟਦਾ ਸੀ, ਵਪਾਰ ਕਾਹਦੇ ਨਾਲ ਘਟਿਆ ਉਹ ਮੈਂ ਦੱਸ ਦਿੰਦਾ। ਮਾਲ ਬਣੇ ਨੇ, ਵਪਾਰ ਘਟਿਆ ਕਿ ਨਹੀਂ ਘਟਿਆ? ਤੁਸੀਂ ਦੱਸੋ, ਤੁਸੀਂ ਪੱਤਰਕਾਰ ਹੋ। ਜੇ ਭੁੱਚੋ ਇੱਥੋਂ ਕਾਰ ਤੇ ਜਿਹੜਾ ਖਰੀਦਣ ਜਾਂਦਾ ਮਾਲ ਭੁੱਚੋ ਜਾ ਸਕਦਾ ਹੈ, ਤੇ ਉਸਦੇ ਬੱਸ ਸਟੈਂਡ ਬਣਾਉਣ ਦੀ ਕੀ ਤਕਲੀਫ ਹੈ?
ਗਿੱਲ ਸਾਹਿਬ, ਅ,
ਆਨਲਾਈਨ ਨਹੀਂ, ਆਨਲਾਈਨ ਜਿਹੜੀ ਹੈ ਵਪਾਰ ਹੈ, ਕਿਹੜੇ ਵਪਾਰੀ ਨੇ ਵਿਰੋਧ ਕੀਤਾ ਮਾਲ ਬਣਨ ਦਾ? ਕਾਰਪੋਰੇਟ ਘਰਾਣੇ ਮਾਲ ਬਣਾਈ ਜਾਂਦੇ ਹੈ ਔਰ ਜਿਹੜਾ ਆਨਲਾਈਨ ਵਪਾਰ ਹੋਈ ਜਾਂਦਾ, ਕਿਸੇ ਵਪਾਰੀ ਨੇ ਵਿਰੋਧ ਕੀਤਾ ਵੀ ਸਾਡਾ ਜਿਹੜਾ ਵਪਾਰ ਖਤਮ ਹੋ ਰਿਹਾ? ਕਿਉਂ ਨਹੀਂ ਕੀਤਾ? ਇਹ ਮੋਟੀਵੇਟਡ ਹੈ। ਜੇ ਕਰਨਾ ਹੈ ਉਹਨਾਂ ਨੇ, ਮੈਂ ਉਹਨਾਂ ਦੇ ਨਾਲ ਹੈ।
ਸਭ ਤੋਂ ਜ਼ਿਆਦਾ।
ਆਨਲਾਈਨ ਵਪਾਰ ਦਾ ਜਿਹੜੇ ਮਾਲ ਬਣ ਰਹੇ ਆ ਉਹਨਾਂ ਦਾ ਵਿਰੋਧ ਕਰਨ ਕਿ ਸਾਡਾ ਵਪਾਰ ਇੱਥੋਂ ਖਤਮ ਹੋ ਜਾਊਗਾ, ਇਹ ਮਾਲ ਨਹੀਂ ਬਣਨੇ ਚਾਹੀਦੇ, ਮੈਂ ਉਹਨਾਂ ਦੇ ਨਾਲ ਜਾਊਂਗਾ।
ਤੁਸੀਂ ਮੰਨਦੇ ਹੋ ਗਿੱਲ ਸਾਹਿਬ ਵੀ ਬੱਸ ਸਟੈਂਡ ਨੂੰ ਲੈ ਕੇ ਪੋਲਿਟਿਕਸ ਸ਼ੁਰੂ ਹੋ ਗਈ?
ਦੇਖੋ, ਇਸ ਤੋਂ ਤਾਂ ਲੱਗਦਾ ਜੀ, ਇੱਕ ਕਿਸੇ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਸ ਮੀਟਿੰਗ 'ਚ ਸ਼ਾਮਲ ਹੋਵੇ ਜਿੱਥੇ ਹਾਂ ਭਰ ਕੇ ਆਇਆ, ਉਹੀ ਪ੍ਰਧਾਨ ਉੱਥੇ ਮਾਈਕ ਫੜਾ ਫੜੀ ਖੜਾ ਹੋਵੇ, ਇਸ ਤੋਂ ਕੀ ਸਿੱਧ ਹੁੰਦਾ?
ਸਰ, ਸ਼ਹਿਰ ਦੇ ਵਪਾਰੀ ਕਈ ਕਹਿ ਰਹੇ ਜੇ ਬੱਸ ਸਟੈਂਡ ਮਲੋਟ ਰੋਡ ਤੇ ਗਿਆ ਤਾਂ ਅਸੀਂ ਫੁੱਲ ਵਿਰੋਧ ਕਰਾਂਗੇ ਉਸ ਦਾ,
ਦੇਖੋ, ਵਿਰੋਧ ਕਰਨਾ, ਐਜੀਟੇਸ਼ਨ ਕਰਨੀ, ਹਿੰਦੁਸਤਾਨ ਦੇ ਵਿੱਚ ਆਜ਼ਾਦੀ ਮਿਲੀ ਵੀ ਹੈ। ਕਿਸਾਨ ਵਿਰੋਧ ਕਰਦੇ ਰਹੇ ਨਾ, ਉਹਨਾਂ ਨੂੰ ਆਜ਼ਾਦੀ ਸੀ।
ਸਰ, ਪਰ ਕਈ
ਇੱਥੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਵਿਰੋਧ ਕਰਦੀਆਂ, ਆਜ਼ਾਦੀ ਹੈ, ਉਹ ਤਾਂ ਆਪਾਂ ਰੋਕ ਨਹੀਂ ਸਕਦੇ।
ਕਿਉਂਕਿ ਅੱਜ ਡੀਸੀ ਬਠਿੰਡਾ ਨਾਲ ਕਾਫੀ ਟਾਈਮ ਮੀਟਿੰਗ ਵੀ ਹੋਈ ਹੈ, ਜੋ ਸ਼ਹਿਰ ਵਾਸੀ ਸੀਗੇ, ਕਾਫੀ ਨੁਮਾਇੰਦੇ ਸੀ ਸ਼ਹਿਰ ਦੇ। ਡੀਸੀ ਸਾਹਿਬ ਨੇ ਵੀ ਕਾਫੀ ਅਹ, ਲੰਬੀ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਜਦੋਂ ਬਾਹਰ ਆਏ ਮੀਟਿੰਗ ਤੋਂ ਬਾਅਦ ਇਹ ਗੱਲ ਉਹਨਾਂ ਵੱਲੋਂ ਕਹੀ ਗਈ ਸੀ ਵੀ ਅਸੀਂ ਜੇ ਬੱਸ ਸਟੈਂਡ ਮਲੋਟ ਬਾ ਮਲੋਟ ਰੋਡ ਤੇ।
ਮੈਂ ਤੁਹਾਨੂੰ ਗੱਲ ਦੱਸਤੀ ਹੈ ਵੀ ਜੇ ਜਿਹੜਾ ਐਜੀਟੇਸ਼ਨ ਕਰਨਾ, ਜਿਹੜਾ ਗੱਲ ਮੇਰੇ ਦਿਮਾਗ 'ਚ ਹੈ, ਜੇ ਮੈਂ ਉਸ ਨੂੰ ਮਨਵਾਉਣਾ ਚਾਹੁੰਦਾ, ਘਰੇ ਜੇ ਪੰਜ ਜਵਾਕ ਹੋਣ ਨਾ, ਇੱਕ ਉਹਨਾਂ 'ਚੋਂ ਵੀ ਰੁੱਸ ਕੇ ਬਹਿ ਜਾਂਦਾ। ਐ ਨਹੀਂ ਜਿਹੜੀ ਜੇ ਅਸੀਂ ਸਾਰੇ ਸਾਰੇ ਜਵਾਕਾਂ ਨੂੰ ਪੁੱਛਣ ਲੱਗ ਜਾਈਏ ਨਾ ਸਬਜ਼ੀ ਕੀ ਧਰੀਏ, ਮੈਨੂੰ ਲੱਗਦੀ ਪਤੀਲੇ ਨੂੰ ਤੜਕਾ ਹੀ ਨਹੀਂ ਲੱਗਦਾ, ਖਾਲੀ ਰਹਿ ਜੂ। ਉਹ ਕਹੂ ਆਹ ਬਣਾਓ, ਕਹੂ ਆਹ ਬਣਾ, ਮਾਂ ਕਹਿੰਦੀ ਛੱਡ ਪਰੇ।
ਸਰ, ਪਰ ਦੁਕਾਨਦਾਰ ਸਰ ਦੁਕਾਨਦਾਰ ਦਾ ਕਹਿਣਾ ਹੈਗਾ ਕਿ ਜਿੰਨਾ ਬੱਸ ਸਟੈਂਡ ਤੇ ਪੈਸਾ ਲੱਗ ਰਿਹਾ, ਉਨੇ ਦਾ ਤਾਂ ਪੁੱਲ ਬਣ ਜੇ, ਇੱਥੇ ਪੁੱਲ ਬਣਨ ਨਾਲ ਵੀ ਗੱਲ ਚੱਲ।
ਅਸੀਂ ਲੱਗੇ ਵੇ ਆ ਇਸ ਦਾ ਇਸ ਨੂੰ। ਹਰ ਚੀਜ਼ ਸਮੇਂ ਦੀ ਹੁੰਦੀ ਹੈ। ਜਿਹੜੇ ਜਿਨ੍ਹਾਂ ਦੀ ਅੱਜ ਸੋਚ ਹੈ, ਜੇ ਗਾਂਧੀ ਮਾਰਕੀਟ ਵਾਲੇ ਉਦੋਂ ਕਹਿ ਦਿੰਦੇ ਵੀ ਜਿੰਨੇ ਦਾ ਤੁਸੀਂ ਪੁਰਾਣਾ ਬੱਸ ਸਟੈਂਡ ਬਣਾਈ ਜਾਂਦੇ ਹੋ, ਇੰਨੇ ਦੀਆਂ ਦੁਕਾਨਾਂ ਹੋਰ ਬਣਾ ਦਿਓ, ਤੇ ਚੱਲ ਜਾਂਦਾ ਇੱਥੇ ਕੰਮ। ਇੱਥੇ ਤਾਂ ਮੈਨੂੰ ਲੱਗਦੀ ਅੱਜ ਇਹ ਸਾਰੀਆਂ ਬੱਸਾਂ ਖੜਾ ਦਿਓ, ਬੱਸਾਂ ਖੜਾਉਣ ਨੂੰ ਤਾਂ ਨਹੀਂ।
ਹੋਰ ਕੀ ਸ਼ਹਿਰ ਦੇ ਵਾਸਤੇ ਆ ਰਹੇ ਨੇ ਸਰ ਬੱਸ ਸਟੈਂਡ?
ਮਤਲਬ ਹੋਰ ਕੁਝ ਆ ਰਿਹਾ ਜੀ? ਪੰਦਰਾਂ ਏਕੜ 'ਚ ਬੱਸ ਸਟੈਂਡ ਅਤੇ ਪੰਦਰਾਂ ਏਕੜ ਦੇ ਵਿੱਚ ਕਮਰਸ਼ੀਅਲ,
ਕਮਰਸ਼ੀਅਲ ਕਮਰਸ਼ੀਅਲ ਹੋਏਗਾ ਉਹਦੇ।
ਮਤਲਬ ਪਟਿਆਲੇ ਜਿਸ ਤਰ੍ਹਾਂ ਬਣਿਆ ਜੀ, ਅਹ ਇਸ ਤਰ੍ਹਾਂ ਹੀ।
ਪਟਿਆਲੇ ਦਾ ਛੋਟਾ ਜਿਹਾ।
ਨਹੀਂ, ਉਸ ਦਾ ਅਸੀਂ ਅਜੇ ਬਕਾਇਦਾ ਜਦੋਂ ਲੈਂਡ ਟ੍ਰਾਂਸਫਰ ਕਰ ਲਈ, ਉਸ ਦੇ ਜਿਹੜਾ ਨਕਸ਼ਾ ਹੈ ਉਸ ਦੇ ਵਾਸਤੇ ਟੈਂਡਰ ਹੋਣਗੇ, ਉਹਦਾ ਕੰਪੀਟੀਸ਼ਨ ਹੋਊਗਾ। ਆਰਟੀ ਜਿਹੜੇ ਆਰਕੀਟੈਕਟ ਹੈਗੇ ਨੇ, ਉਸ ਤੋਂ ਜਿਹੜਾ ਬੈਸਟ ਹੋਊਗਾ ਉਸ ਨੂੰ ਚੂਜ਼ ਕਰ ਲਿਆ ਜਾਊਗਾ।
ਇਹ ਕਹਿੰਦੇ ਕਲੋ ਕਲੋਨੀ ਵੀ ਆ ਰਹੀ ਹੈ ਸਰ ਉੱਥੇ ਬੱਸ ਸਟੈਂਡ ਕੋਲੇ,
ਹਾਂ, ਪ੍ਰਪੋਜ਼ਲ ਹੈ ਸਾਡੀ ਵੀ ਉਸ ਤੋਂ ਜਿਹੜੀ ਪਰੇ ਹੈ ਇੱਕ ਹੁਡਾ ਦੀ ਮੀਡੀਆ ਵੱਲੋਂ।
ਹੁੱਡਾ ਦੀ ਕਲੋਨੀ।
ਸਰ, ਵਪਾਰੀਆਂ ਇੱਕ ਮਿੰਟ ਸਰ, ਸਰ ਕਈ ਵਪਾਰੀਆਂ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ ਇੱਕ ਬੰਦੇ ਨੂੰ ਫਾਇਦਾ ਪਹੁੰਚਾਉਣ ਲਈ ਮਲੋਟ ਰੋਡ ਤੇ ਜਿਹੜਾ ਬੱਸ ਸਟੈਂਡ ਲੈ ਕੇ ਜਾਇਆ ਜਾਂਦਾ।
ਹਸਪੀਟਲ ਵੀ ਦੱਸ ਰਹੇ ਨੇ ਸੌ ਬੈੱਡ ਦਾ ਹੀ ਹਸਪੀਟਲ।
ਦੇਖੋ, ਇਲਜ਼ਾਮ ਤਾਂ ਜੇ ਮੈਂ ਤੁਹਾਡੇ ਤੇ ਲਾ ਦਿਆਂ ਵੀ ਤੁਸੀਂ ਉਹ ਵਪਾਰੀਆਂ ਦੀ ਗੱਲ ਕਹਿਣ ਵਾਸਤੇ ਮੇਰੇ ਮੈਨੂੰ ਸਵਾਲ ਕਰੀ ਜਾਂਦੇ ਹੋ, ਇਲਜ਼ਾਮ ਤਾਂ ਕਿਸੇ ਤੇ ਲਾ ਦਿਓ। ਹੁਣ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਨੂੰ ਵਪਾਰੀਆਂ ਨੇ ਕਿਹਾ ਵੀ ਆਹ ਜਾ ਕੇ ਕਹੀਂ ਕਿ ਮੈਂ ਤੁਹਾਡੇ ਤੇ ਇਲਜ਼ਾਮ ਹੀ ਲਾਉਣਾ ਨਾ, ਹਾਂ ਤੁਸੀਂ ਪੱਤਰਕਾਰ, ਇਲਜ਼ਾਮ ਤਾਂ ਕੋਈ ਕਿਸੇ ਤੇ ਲਾ ਦੇ, ਇਲਜ਼ਾਮ ਦੀ ਕੋਈ ਗੱਲ ਨਹੀਂ ਗੱਲ।
ਸਰ, ਹਸਪੀਟਲ ਵੀ ਦੱਸਿਆ ਜਾ ਰਿਹਾ ਹੈਗਾ ਸੌ ਬੈੱਡ ਦਾ ਹਸਪੀਟਲ ਆ।
ਹਾਂ, ਇੱਕ ਈ ਐਸ I hospital ਸੌ ਬੈੱਡ ਦਾ, ਉਹ ਵਿਧਾਨ ਸਭਾ ਦੀ ਬਕਾਇਦਾ ਸਾਡੇ ਜਿਹੜੇ ਸਿਹਤ ਮੰਤਰੀ ਹੈ, ਮੈਂ ਕਿਉਂਕਿ ਉਹਦੇ ਪਿੱਛੇ ਵੀ ਦੋ ਸਾਲ ਦਾ ਲੱਗਿਆ ਹੋਇਆ, ਉਸ ਦੇ ਬਕਾਇਦਾ ਉਹਨਾਂ ਨੇ ਵਿੱਚ ਹਾਊਸ ਦੇ ਵਿੱਚ ਅਨਾਉਂਸ ਕੀਤਾ ਵਿਦ my ਨੇਮ ਕਿ ਬਠਿੰਡੇ ਦੇ ਵਿਧਾਇਕ ਨੇ ਲਗਾਤਾਰ ਇਸ ਦੇ ਉੱਤੇ ਪਹਿਰਾ ਦਿੱਤਾ ਤੇ ਉਸ ਦੇ ਲਈ ਅਸੀਂ ਸੌ ਬੈੱਡ ਦਾ ਜਿਹੜਾ ਹਸਪੀਟਲ ਹੈ, ਈ ਐਸ I hospital.
ਕੀ ਨਾਮ ਹੈ ਸਰ ਉਹਦਾ? ਆਈ Sir
ਮੈਂ ਤੁਹਾਨੂੰ ਉਸ ਤੋਂ ਅੱਗੇ ਵੀ ਦੱਸ ਦਿੰਦਾ ਵੀ ਜਦੋਂ ਤੋਂ ਮੈਂ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਸਾਡਾ ਫਾਈਨਲ ਹੋਇਆ, ਮੈਨੂੰ ਉਸ ਤੋਂ ਬਾਅਦ ਚਿੱਠੀ ਵੀ ਆ ਚੁੱਕੀ ਹੈ ਈ ਐਸ I ਲੁਧਿਆਣੇ ਤੋਂ ਆ ਕੇ ਉਹ ਵਿਜ਼ਿਟ ਕਰ ਗਏ ਨੇ, ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਸਿਸਟਮ ਆ ਲੁਧਿਆਣੇ ਹੈ, ਇਹਨਾਂ ਦਾ ਇੱਕ ਡਾਇਰੈਕਟਰ ਈ ਐਸ I Chandigarh ਹੁੰਦਾ। ਤਾਂ ਮੈਂ ਲਗਾਤਾਰ ਪੈਰਵਾਈ ਕਰਦਾ ਜਿਹੜੇ ਕੰਮ ਦੇ ਮੈਂ ਮਗਰ ਲੱਗਾ, ਔਰ ਸਾਨੂੰ ਅੱਗੇ ਚਿੱਠੀ ਆ ਗਈ ਹੈ, ਇਕੱਲਾ ਸੌ ਬੈੱਡ ਦਾ ਨਹੀਂ ਰਹਿਣਾ, ਉਸ ਤੋਂ ਬਾਅਦ ਦੋ ਸੌ ਦਾ, ਫਿਰ ਤਿੰਨ ਸੌ ਬੈੱਡ ਦਾ ਹੋਏਗਾ। ਬਠਿੰਡੇ ਦੇ ਲਈ ਨਹੀਂ, ਸਾਰੇ ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਬਹੁਤ ਵੱਡਾ ਗਰੀਬ ਲੋਕਾਂ ਨੂੰ, ਇੰਡਸਟਰੀਜ਼ ਕਾਮਿਆਂ ਨੂੰ, ਜਿੱਥੇ ਨਾ ਕੋਈ ਪੈਸਾ ਲੱਗੇਗਾ, ਫ੍ਰੀ ਆਫ ਕਾਸਟ ਇਲਾਜ ਹੋਏਗਾ, ਬਹੁਤ ਵੱਡਾ ਇੱਕ ਤੋਹਫਾ ਮਿਲ ਰਿਹਾ ਪੰਜਾਬ ਸਰਕਾਰ ਵੱਲੋਂ।
ਓਕੇ ਬੇਟੇ, ਠੀਕ ਹੈ।
ਇਹ ਪੁੱਡਾ ਦੀ ਹੈ ਸਰ, ਜਿਹੜੀ ਪੁੱਡਾ ਦੀ ਕਲੋਨੀ ਆ ਰਹੀ ਹੈ ਉੱਥੇ ਛੇ ਤੇ ਚਾਰ, ਛੇ ਤੇ ਸੱਤ ਹੈ।
ਜੀ ਜੀ ਹੋਟਲ ਛੇ ਸੱਤ ਨਹੀਂ ਜੀ, ਨੰਬਰ ਉਹਦਾ ਕੀ ਰੱਖਦੇ ਆਇਆ ਮੈਂ ਨਹੀਂ ਕਹਿ ਸਕਦਾ, ਪਰ ਉੱਥੇ ਕਲੋਨੀ ਬਣੇਗੀ।
ਇੱਕ ਸਰ ਜਿਹੜੇ ਅਹ, ਗਲੀਆਂ ਦੇ ਵਿੱਚ ਹੋਟਲ ਖੁੱਲੇ ਜਾ ਰਹੇ ਆ, ਅੱਛੇ ਅੱਛੇ ਕਮਰਿਆਂ ਦੇ ਅਹ, ਹੋਟਲ ਬਣਾਏ ਦਿੱਤੇ ਜਾ ਰਹੇ ਆ ਤੇ ਉਹਦੇ ਵਿੱਚ ਕਾਫੀ ਨਸ਼ਾ ਚੱਲਦਾ ਤੇ ਦੂਜੇ ਧੰਦੇ ਚੱਲਦੇ ਆ ਜੀ,
ਕਈਆਂ ਕੋਲ ਤਾਂ ਸਰ
ਦੇਖੋ, ਜਿੱਥੋਂ ਤੱਕ ਤਾਂ ਨਸ਼ਿਆਂ ਦਾ ਸਵਾਲ ਹੈ, ਉਹ ਜਿੱਥੇ ਵੀ ਕੋਈ ਮੇਰੇ ਨੋਟਿਸ ਦੇ ਵਿੱਚ ਆਉਂਦਾ ਹੈ, ਅਸੀਂ ਪੂਰੀ ਤਨਦੇਹੀ ਨਾਲ ਲੱਗੇ ਹੋਏ ਹਾਂ।
ਲਾਇਸੈਂਸ ਨਹੀਂ।
ਮੈਂ ਮਹੱਲਿਆਂ ਦੇ ਵਿੱਚ ਵੀ ਜਾਂਦਾ, ਅਸੀਂ ਮੀਟਿੰਗਾਂ ਵੀ ਕਰ ਰਹੇ ਹਾਂ।
ਸਰ ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈ ਟੋਟਲ,
ਜਿੱਥੋਂ ਤੱਕ ਹੋਟਲ ਦੀ ਗੱਲ ਤੁਸੀਂ ਕਰਦੇ ਹੋ, ਗਲੀਆਂ 'ਚ ਬਣ ਗਿਆ, ਉਸ ਦਾ ਜਿਹੜਾ ਬੈਟਰ ਆਨਸਰ ਹੈ ਉਹ ਤੁਹਾਡੇ ਕੋਲ ਮੇਅਰ ਨਗਰ ਨਿਗਮ ਹੈ, ਤੁਸੀਂ ਉਹਦੇ ਨਾਲ ਜਾ ਕੇ ਇਸ ਤੇ ਕਾਨਫਰੰਸ ਕਰਿਓ, ਹੀ will reply.
ਉਹ ਡੈਥ ਹੋ ਗਈ ਹੋਏ।
ਲੋਕਾਂ ਦੇ ਕਮੈਂਟ ਆ ਰਹੇ ਆ ਸਰ ਸਭ ਵੀ ਸ਼ਹਿਰ ਨੂੰ ਇੱਕ ਪਾਸੇ ਆਪਾਂ ਤਰੱਕੀ ਵੱਲ ਕਹੀ ਜਾਂਦੇ ਹਾਂ, ਤਰੱਕੀ ਨਾ ਕਰੇ, ਤੇ ਦੂਜੇ ਪਾਸੇ ਜੇ ਜੇ ਵਧੂਗਾ ਹੀ ਨਹੀਂ ਤਾਂ ਤਰੱਕੀ ਕਾਹਦੀ ਕਰੂਗਾ ਜੀ? ਤੁਹਾਡੇ ਨਾਲ ਆ ਕਹਿੰਦੇ ਅਸੀਂ, ਗਿੱਲ ਸਾਹਿਬ ਕਮੈਂਟ ਕਰ ਰਹੇ ਆ।
ਨਹੀਂ ਹੈ ਹੀ, ਸ਼ਹਿਰ ਵਧੇਗਾ ਹੀ ਤਾਂ ਜੇ ਅਸੀਂ ਅੱਗੇ ਇਸ ਨੂੰ ਲੈ ਕੇ ਜਾਵਾਂਗੇ। ਜੇ ਸਾਡੇ, ਤੁਸੀਂ ਮੈਨੂੰ ਐਂ ਦੱਸੋ ਕਿਹੜੇ ਸ਼ਹਿਰ 'ਚ ਹੈ ਜਿੱਥੇ ਹੁਣ ਮੈਂ ਇਕੱਲਾ ਈ ਐਸ I hospital ਨਹੀਂ, ਇੱਥੇ ਝੀਲ ਨੰਬਰ ਇੱਕ ਹੈ, ਮੈਂ ਸ਼ਹਿਰ ਦੇ ਪਾਣੀ ਵਾਸਤੇ ਲੈ ਕੇ ਆ ਰਿਹਾ, ਉਹਦਾ ਪਝੱਤਰ ਕਰੋੜ ਦਾ ਬਜਟ ਹੈ, ਸਾਢੇ ਸੈਂਤੀ ਕਰੋੜ ਰੁਪਇਆ ਉਹਦਾ ਅਪਰੂਵ ਹੋ ਕੇ ਚਲਿਆ ਗਿਆ।
ਹਾਂਜੀ,
ਔਰ ਜਿਹੜੀਆਂ ਦੂਜੀਆਂ ਦੋ ਝੀਲਾਂ ਸੀ, ਮੈਂ ਵਾਟਰ ਗੇਮਸ ਵਾਸਤੇ ਉਹਨੂੰ ਲਿਖਿਆ ਸੀਗਾ ਸਾਡੇ ਸੀ ਐਮ ਸਾਹਿਬ ਨੂੰ, ਸੈਕਟਰੀ ਸਪੋਰਟਸ ਨੂੰ, ਤੇ ਈ ਐਸ I ਦੀ ਆਦੀ ਜਿਹੜੀ ਰੋਇੰਗ ਗੇਮ ਦੀ ਅਕਾਦਮੀ ਬਠਿੰਡੇ ਨੂੰ ਮਨਜ਼ੂਰ ਹੋਈ ਹੈ। ਅਸੀਂ ਪੰਜਾਬ ਦਾ ਸੀਨੀਅਰ ਤੇ ਜੂਨੀਅਰ ਮੈਚ ਕਰਾ ਚੁੱਕੇ ਹਾਂ, ਦੋ ਤੇ ਤਿੰਨ ਨੰਬਰ ਝੀਲ ਜੋੜ ਕੇ ਹੁਣ ਨੈਸ਼ਨਲ ਲੈਵਲ ਦੇ ਮੈਚ ਇੱਥੇ ਹੋਇਆ ਕਰਨਗੇ। ਔਰ ਤੁਸੀਂ ਦੇਖ ਲਿਓ ਬਠਿੰਡੇ ਦੇ ਵਿੱਚੋਂ ਕਿੰਨੇ ਗੋਲਡ ਮੈਡਲ ਆਉਣ ਵਾਲੇ ਸਮੇਂ 'ਚ ਰੋਇੰਗ ਗੇਮ ਲੈ ਕੇ ਆਉਣਗੇ। ਇਹ ਤਾਂ ਹੀ ਹੋ ਸਕਿਆ ਜੇ ਸਾਡੀ ਸਰਕਾਰ ਦੀ ਲੋਕਾਂ ਪ੍ਰਤੀ ਹਮਦਰਦੀ ਹੈ, ਲੋਕਾਂ ਪ੍ਰਤੀ ਸੋਚ ਹੈ, ਅਸੀਂ ਸਪੋਰਟਸ ਨੂੰ ਉੱਚਾ ਚੱਕਣਾ ਚਾਹੁੰਦੇ ਹਾਂ ਤਾਂ ਅੱਗੇ ਵਧੇ।
ਹੁਣ ਮਾਲ ਤੋਂ ਲੈ ਕੇ ਜੀ ਮੰਗ ਪੱਤਰ ਦੇ ਰਿਹਾ ਡੀਸੀ ਸਾਹਿਬ ਨੂੰ, ਕੀ ਕਹਿਣਾ ਚਾਹੋਗੇ ਪੈਨਿਨਸੂਲਾ ਮਾਲ ਦੇ ਦੀ ਜਿਹੜੀ
ਕਿਹੜੇ ਮਾਲ ਜੀ? ਦੇਖੋ, ਮੈਂ ਕਿਉਂਕਿ ਮੈਂ ਵੀ ਉਹਦਾ ਜਿਹੜਾ ਐਕਸ ਆਫੀਸ਼ੀਅਲ ਮੈਂਬਰ ਹਾਂ, ਮੈਂ ਮੀਟਿੰਗ ਦੇ ਵਿੱਚ ਤਾਂ ਨਹੀਂ ਜਾ ਸਕਿਆ, ਮੈਂ ਇੱਥੇ ਨਹੀਂ ਸੀ, ਚੰਡੀਗੜ੍ਹ ਗਿਆ ਹੋਇਆ ਸੀ।
ਜੀ
ਜਿਹੜਾ ਪੈਨਾਸੁਲਾ ਮਾਲ ਹੈ, ਇਹ ਨਿਲਾਮ ਹੋਇਆ। ਇਸ ਦੀ ਇੱਕ ਕਰੋੜ ਤੇ ਅਠਾਨਵੇਂ ਲੱਖ ਰੁਪਏ ਰਿਕਵਰੀ ਹੈ,
ਜੀ।
ਇੱਕ ਕਰੋੜ ਅਠੱਤਰ ਲੱਖ। ਮੈਂ ਉਹ ਏਜੰਡਾ ਪੜ੍ਹਿਆ ਸੀ, ਉਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਹ ਪਰਸੈਂਟ ਜਿਹੜੀ ਹੈ ਉਹ ਅਸੀਂ ਮਾਫ ਕਰਤੀ। ਇਸ ਤਰ੍ਹਾਂ ਦੀ ਰਿਕਵਰੀ ਸ਼ਹਿਰ ਦੇ ਬਹੁਤ ਦੁਕਾਨਦਾਰਾਂ ਦੇ, ਬਹੁਤ ਘਰਾਂ ਦੇ, ਈਵਨ ਮੈਂ ਤੁਹਾਨੂੰ ਇੰਸਟਾਂਸ ਦੇ ਦਿੰਦਾ, ਰੋਸ਼ਨ ਆਇਲ ਮਿਲ ਸੀ, ਤੁਹਾਨੂੰ ਸ਼ਾਇਦ ਪਤਾ ਹੋਏਗਾ, ਜਿਹੜੀ ਮਾਨਸਾ ਰੋਡ ਤੇ ਸੀ, ਉਸ ਦੀ ਵੀ, ਰਜਿੰਦਰ ਮਿੱਤਲ ਦੀ ਨਹੀਂ, ਰੋਸ਼ਨ ਦੀ ਸੀ, ਰੋਸ਼ਨ ਆਇਲ ਮਿਲ, ਉਸ ਦੀ ਵੀ ਇਸੇ ਤਰ੍ਹਾਂ ਰਿਕਵਰੀ ਖੜੀ ਹੈ ਔਰ ਉਹ ਅੱਗੇ ਵੇਚੀ।
ਰਜਿੰਦਰ। ਅੱਛਾ, ਰੋਸ਼ਨ।
ਹੁਣ ਜਿਨ੍ਹਾਂ ਨੇ ਖਰੀਦੀ ਹੈ, ਇੰਦਰਜੀਤ ਸਿੰਘ ਬਰਾੜ ਹੋਰਾਂ ਨੇ ਖਰੀਦੀ ਸੀ, ਉਹਨਾਂ ਉਹਨਾਂ ਤੇ ਸਰਕਾਰ ਨੇ, ਕਾਰਪੋਰੇਸ਼ਨ ਨੇ ਕੇਸ ਕੀਤਾ ਹੋਇਆ, ਰਿਕਵਰੀ ਦਿਓ, ਅਸੀਂ ਐਨਓਸੀ ਨਹੀਂ ਦਿੰਦੇ ਉਹਨਾਂ ਚ।
ਹੂੰ। ਉਹ ਡੀ ਮਾਰਟ ਬਣਾਇਆ ਹੋਇਆ।
ਹਾਂ, ਫਿਰ ਇਹ ਇਹ ਕਿਹੜੀ ਇੱਕ ਸਪੈਸ਼ਲ ਕੇਸ ਹੈ ਜਿਹਦੇ ਵਾਸਤੇ ਜੇ ਉਹਨਾਂ ਨੇ ਖਰੀਦਿਆ ਤੇ ਪਹਿਲਾਂ ਇਹ ਕਾਰਪੋਰੇਸ਼ਨ ਦੇ ਪੈਸੇ ਭਰਨੇ ਚਾਹੀਦੇ। ਇਸ ਦੇ ਵਿੱਚ ਮੈਂ ਇਸ ਕਰਕੇ ਨਹੀਂ ਕਹਿੰਦਾ ਮਾਫ ਹੋਣਾ ਨਹੀਂ ਚਾਹੀਦਾ, ਖਾਸ ਤੌਰ ਦੇ ਉੱਤੇ ਸਾਡੀ ਸਰਕਾਰ ਐਂਟੀ ਕਰਪਸ਼ਨ ਹੈ, ਕਰਪਸ਼ਨ ਦੇ ਉਲਟ ਹੈ, ਤੇ ਇਸ ਦੇ ਵਿੱਚੋਂ ਕਰਪਸ਼ਨ ਦੀ ਬੂ ਆਉਂਦੀ ਹੈ, ਸਾਡੇ ਉੱਤੇ ਐਲੀਗੇਸ਼ਨ ਲੱਗਦੇ ਹੈ, ਉਹ ਮੈਨੂੰ ਟੋਲਰੇਟ ਨਹੀਂ, ਮੈਂ ਗਵਰਨਮੈਂਟ ਦੇ ਧਿਆਨ 'ਚ ਵੀ ਲਿਆਉਂਗਾ।
ਇਹ ਕਹਿੰਦੇ ਪੰਜਾਬ ਮਿਊਨਿਸਪਲ ਜਿਹੜਾ ਉੱਨੀ ਸੌ ਛਿਹੱਤਰ ਦਾ ਐਕਟ ਹੈ ਜੀ, ਇੱਕ ਸੌ ਛਪੰਜਾ ਜਿਹੜਾ ਹੈਗਾ ਬੰਦ, ਉਹ ਕਰ ਸਕਦੇ ਆ ਆਪਾਂ, ਮਾਫ ਕਰ ਸਕਦੇ ਆ।
ਹੂੰ
ਦਸ ਸਾਲਾਂ ਤੋਂ ਪਿਛਲੇ ਜਿਹੜੀ ਬਿਲਡਿੰਗ ਬੰਦ ਪਈ ਸੀ, ਇਹ ਜਿਹੜਾ ਨਵੇਂ ਕਿਰਾਏਦਾਰ ਜੀ ਮਲ- ਮਾਲਕ ਆ ਗਿਆ ਉਹ ਦਊਗਾ ਕਹਿੰਦੇ। ਉਹ ਕਹਿੰਦੇ ਹਾਊਸ ਦੇ ਵਿੱਚ ਅਸੀਂ ਪੂਰੀਆਂ ਜਿਹੜੀਆਂ ਹਦਾਇਤਾਂ ਸੀ ਉਹ ਦੇਖ ਕੇ
ਕਰਤਾ ਸੀ, ਜੇ ਸਾਰੇ ਸ਼ਹਿਰ ਦਾ ਮਾਫ ਕਰਨਾ ਚਾਹੀਏ, ਸਾਰੇ ਸ਼ਹਿਰ ਦਾ ਕਰ ਸਕਦੇ ਹਾਂ। ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਹੈ ਤੇ ਕਰਤੀ ਕਰ ਸਕਦੇ ਹਾਂ।
ਇਹ ਪਲੈਂਟੀ ਤੇ ਅਹ, ਵਿਆਜ ਮਾਫ ਕਰ ਸਕਦੇ।
ਮੈਂ ਕਹਿੰਦਾ ਮੈਂ ਕਹਿੰਦਾ ਜੇ ਕਰ ਸਕਦੇ ਆ ਤੇ ਉਹਨਾਂ ਨੂੰ ਸਾਰੇ ਸ਼ਹਿਰ ਦਾ ਹੀ ਕਰ ਦੇਣਾ ਚਾਹੀਦਾ, ਪਾਰਟੀਕੂਲਰ ਇੱਕ ਅਦਾਰੇ ਦਾ ਕਿਉਂ,
ਹਮ, ਮਤ-
ਸਾਰੇ ਸ਼ਹਿਰ ਦਾ ਕਰਨ। ਉਹਦਾ ਇੱਕ ਪਾਲਿਸੀ ਹੈ। ਹੁਣ ਛੇ ਸੌ ਯੂਨਿਟ ਬਿਜਲੀ ਫ੍ਰੀ ਹੈ, ਉਹ ਜਗਰੂਪ ਸਿੰਘ ਨੂੰ ਫ੍ਰੀ ਹੈ, ਤੁਹਾਨੂੰ ਵੀ ਫ੍ਰੀ ਹੈ, ਇਹਨਾਂ ਨੂੰ ਵੀ ਫ੍ਰੀ ਹੈ। ਉਹ ਇਹ ਤਾਂ ਨਹੀਂ ਵੀ ਤੁਹਾਨੂੰ ਫ੍ਰੀ ਕਰਤੀ ਮੈਨੂੰ ਨਹੀਂ ਕੀਤੀ, ਜੇ ਹੈ ਤਾਂ ਸਭ ਨੂੰ ਹੈ।
ਇਹਦਾ ਵੀ ਤੁਸੀਂ ਕਹਿੰਦੇ ਲਿਖਤੀ
ਉਂਗਲ ਇਸ ਗੱਲ ਤੇ ਉੱਠਦੀ ਹੈ ਵੀ ਉਹ ਪਾਰਟੀਕੂਲਰ ਇੱਕ ਵਿਅਕਤੀ ਜਿਹਨੇ ਉਸ ਨੂੰ ਮੁੱਲ ਖਰੀਦਿਆ, ਉਸ ਨੇ ਜਿੱਥੇ ਉਹ ਪੈਸਾ ਲਾਇਆ ਤੇ ਕਾਰਪੋਰੇਸ਼ਨ ਦਾ ਅੱਗੇ ਪੈਸਾ ਕਿਉਂ ਨਾ ਭਰੇ।
ਲਾਸਟ ਸਵਾਲ ਹੈਗਾ ਜੀ, ਜਿਹੜੇ ਵਿਰੋਧ ਕਰ ਰਹੇ ਨੇਗੇ ਬੱਸ ਸਟੈਂਡ ਦਾ, ਉਹਨਾਂ ਨੂੰ ਮੈਸੇਜ ਕੋਈ?
ਉਹਨਾਂ ਨੂੰ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸ਼ਹਿਰ ਦੀ ਬਿਹਤਰੀ ਬਹਿਬੂਦੀ ਵਾਸਤੇ, ਸ਼ਹਿਰ ਨੂੰ ਅੱਗੇ ਵਧਾਉਣ ਵਾਸਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਓ। ਮੈਂ ਰਾਜਨੀਤਿਕ ਤੌਰ ਤੇ ਸ਼ੁਰੂ ਤੋਂ ਕਹਿੰਦਾ ਰਿਹਾ ਕਿ ਜੇ ਮੈਂ ਐਮ ਐਲ ਏ ਬਣਿਆ, ਮੈਂ ਇਹ ਸੋਚ ਕੇ ਬਣਿਆ ਕਿ ਮੈਂ ਕੁਛ ਨਾ ਕੁਛ ਮੇਰੀ ਸਰਕਾਰ ਤੋਂ ਬਠਿੰਡੇ ਸ਼ਹਿਰ ਦੇ ਲਈ ਲੈ ਕੇ ਆਵਾਂ। ਇਹ ਛੋਟੇ ਪ੍ਰੋਜੈਕਟ ਨਹੀਂ, ਇਹ ਕਦੇ ਬਣਦੇ ਨੇ, ਲੋਕ ਤਾਂ ਸਾਲਾਂ ਬੱਧੀ ਉਡੀਕਦੇ ਮਰ ਜਾਂਦੇ ਨੇ, ਆ ਉੱਨੀ ਸੌ ਸਤਾਨਵੇਂ ਤੋਂ ਬਾਅਦ ਖੜਾ ਹੀ ਹੈ। ਜੇ ਇਹਦਾ ਵਿਰੋਧ ਹੀ ਕਰਨਾ ਹੁੰਦਾ ਤੇ ਜਦੋਂ ਉੱਥੇ ਬਣਦਾ ਸੀ ਉਦੋਂ ਵੀ ਨਹੀਂ ਵਿਰੋਧ ਕੀਤਾ ਕਿਸੇ ਨੇ। ਦੋ ਸਾਲ ਹੋ ਗਏ ਗੱਲ ਚੱਲੀ ਜਾਂਦੀ, ਉਦੋਂ ਨਹੀਂ ਵਿਰੋਧ ਕੀਤਾ। ਇਹ ਇੱਕਦਮ ਵਿਰੋਧ ਕਿੱਥੋਂ ਜਾ ਗਿਆ ਆ? ਇਹ ਇਹ ਕੁਐਸਚਨ ਪੈਦਾ ਕਰਦਾ ਵੀ ਇਹ ਇੱਕ ਕੈਲਕੂਲੇਟਡ ਢੰਗ ਦੇ ਨਾਲ ਕੁਝ ਬੰਦਿਆਂ ਦੀ ਗੁੰਮਰਾਹਕੁਨ ਸਾਜ਼ਿਸ਼ ਹੈ। ਮੈਂ ਖਾਸ ਤੌਰ ਤੇ ਮੇਰੇ ਦੁਕਾਨਦਾਰ ਭਰਾਵਾਂ ਨੂੰ ਕਹਿੰਦਾ, ਉਹਨਾਂ ਨੂੰ ਕੁਝ ਘਬਰਾਉਣ ਦੀ ਲੋੜ ਨਹੀਂ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ, ਮੈਂ ਅਖਬਾਰ 'ਚ ਪੜ੍ਹ ਰਿਹਾ ਸੀ, ਉਹ ਕਹਿੰਦੇ ਜੀ ਇੰਨੇ ਪੈਸੇ ਲੱਗ ਜਾ ਕਰਨਗੇ। ਅਸੀਂ ਜਿਹੜੀਆਂ ਸਵਾਰੀਆਂ ਉੱਥੋਂ ਹੋਣਗੀਆਂ ਜਿਨ੍ਹਾਂ ਨੇ ਇੱਥੇ ਆਉਣਾ, ਇਹਦੇ 'ਚ ਇਲੈਕਟ੍ਰਿਕ ਪੰਜ ਪੰਜ ਮਿੰਟ ਬਾਅਦ ਸ਼ਟਲ ਚੱਲਿਆ ਕਰਨਗੀਆਂ ਬੱਸਾਂ, ਜਿਨ੍ਹਾਂ ਤੋਂ ਕੋਈ ਕਿਰਾਇਆ ਨਹੀਂ ਲਿਆ ਜਾਊਗਾ। ਇਹ ਵੀ ਨਾਲ ਤੈਅ ਹੈ ਸਾਡਾ।
ਉਹ ਕਹਿੰਦੇ ਪਹਿਲਾਂ ਵਾਲੀਆਂ ਤਾਂ ਕਬਾੜ 'ਚ ਖੜੀਆਂ ਬੱਸਾਂ ਤਾਂ।
ਮੈਂ ਇਲੈਕਟ੍ਰਿਕ ਸ਼ਟਲ ਬੱਸਾਂ ਕਹੀਆਂ, ਜੇ ਕਬਾੜ 'ਚ ਖੜੀਆਂ ਤਾਂ ਦੁਰਪ੍ਰਬੰਧ ਸੀ ਪਿਛਲੀਆਂ ਸਰਕਾਰਾਂ ਦਾ। ਪ੍ਰਬੰਧ ਕਰਨਾ, ਜੇ ਹੁਣ ਤੁਹਾਨੂੰ ਅਸੀਂ ਕਾਰ ਲੈ ਲਈਏ ਤੇ ਤੁਸੀਂ ਉੱਥੇ ਉਹਨੂੰ ਚਲਾ ਕੇ ਰਫਲੀ ਤੀਜੇ ਦਿਨ ਉਹਦੀ ਕ੍ਰਿੰਕ ਤੋੜ ਕੇ ਖੜੀ ਕਰਦੇ ਹੋ, ਉਹ ਤਾਂ ਮੇਰੇ ਸਾਰੇ ਨਹੀਂ, ਸਰਕਾਰ ਦੇ ਸਾਰੇ ਆ, ਪ੍ਰਬੰਧ ਕਰਕੇ ਦੇਣਾ।
ਗਿੱਲ ਸਾਹਿਬ, ਇੱਕ ਮਤਾ ਪਾ ਰਹੇ ਅੱਜ ਪਾਇਆ ਕਾਰਪੋਰੇਸ਼ਨ ਦੇ ਵਿੱਚ, ਅੰਡਰ ਬ੍ਰਿਜ ਬਣਾ ਰਹੇ ਆ। ਕਹਿੰਦੇ ਅਸੀਂ ਜਿਹੜੇ ਸੈਂਟਰ ਦਾ ਮਿਨਿਸਟਰ ਆ ਬਿੱਟੂ, ਉਹ ਤੋਂ ਵੀ ਮਾਰਕ ਕਰਵਾ ਰਹੇ ਆ।
ਜੀ ਜੀ
ਟ੍ਰੈਫਿਕ ਬਹੁਤ ਵੱਧ ਗਿਆ ਲੈਣੋਂ ਪਾਰ ਏਰੀਏ ਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਬਣਿਆ ਹੋਇਆ ਅੰਡਰ ਬ੍ਰਿਜ, ਕਾਫੀ ਜਾਮ ਲੱਗ ਜਾਂਦਾ ਸ਼ਾਮ ਨੂੰ। ਉਹਦੇ ਨਾਲ ਹੀ ਜਿੱਥੇ ਜਲੇਬੀਆਂ ਵਾਲਾ ਚੌਂਕ ਆ, ਸਿਰਕੀ ਬਾਜ਼ਾਰ, ਦੋਨੇ ਪਾਸੇ ਰੇਲਵੇ ਦੀ ਜਗ੍ਹਾ ਹੈਗੀ ਆ, ਉਹਨਾਂ ਤੋਂ ਮਨਜ਼ੂਰੀ ਕਰਾਵਾਂਗੇ ਅਸੀਂ ਕਹਿੰਦੇ।
ਜੀ ਜੀ
ਉਹ ਅੱਜ ਮੰਗ ਪੱਤਰ ਦੇ ਰਹੇ ਆ ਡੀਸੀ ਸਾਹਿਬ ਨੂੰ ਵੀ ਕਾਉਂਸਲਰ, ਤੇ ਜਿਹਦੇ ਨਾਲ ਟ੍ਰੈਫਿਕ ਕਹਿੰਦੇ ਕਾਫੀ ਘੱਟ ਜੂ, ਅੰਡਰ ਬ੍ਰਿਜ ਬਣਾਉਣ ਨੂੰ ਕਹਿ ਰਹੇ ਆ।
ਦੇਖੋ, ਮੇਰੇ ਧਿਆਨ 'ਚ ਅਗਰ ਕੋਈ ਹੁੰਦਾ ਹੈ, ਮੈਂ ਹਮੇਸ਼ਾ ਜਿਹੜਾ ਕੰਮ ਹੋ ਰਿਹਾ ਹੈ ਉਹਨੂੰ ਕੋਈ ਵੀ ਕਰਦਾ ਹੋਵੇ, ਮੈਂ ਉਹਨੂੰ ਟੈਕਨੀਕਲੀ ਨਾਲ ਹਾਂ ਕਹਿ ਸਕਦਾ, ਨਾ ਕਹਿ ਸਕਦਾ।
ਹੂੰ। ਤੁਸੀਂ ਚੋਂ
ਜੇ ਉਹ ਟੈਕਨੀਕਲੀ ਠੀਕ ਹੋਵੇ ਤੇ ਬਣਾ ਲੈਣਾ ਚਾਹੀਦਾ। ਜੇ ਕੋਈ ਇਹੀ ਗੱਲ ਨਾ ਹੋਵੇ, ਪਾਣੀ ਭਰ ਕੇ ਉਹ ਜਿਹੜਾ ਟ੍ਰੈਫਿਕ ਹੈਜ਼ਰਡ ਨਾ ਹੋ ਜਾਏ। ਪਰ ਮੈਨੂੰ ਨਹੀਂ ਪਤਾ ਵੀ ਬਣ ਸਕਦਾ ਨਹੀਂ ਬਣ ਸਕਦਾ, ਕਿਉਂਕਿ ਮੈਂ ਕੋਈ ਟੈਕਨੀਕਲ ਬੰਦਾ ਨਹੀਂ। ਜੇ ਉਹਨਾਂ ਦੀ ਡਿਮਾਂਡ ਲਿਖ ਕੇ ਦੇ ਕੇ ਆ ਰਹੇ ਆ, ਚੰਗੀ ਗੱਲ ਹੈ। ਜੇ ਕੋਈ ਰੇਲਵੇ ਉਸਨੂੰ ਯੋਗ ਸਮਝੂਗਾ ਕਰ ਦੂ।
ਤੁਸੀਂ ਅਪ੍ਰੈਲ ਦੇ ਵਿੱਚ ਕਿਹਾ ਸੀ ਮੁਲਤਾਨੀਆ ਪੁਲ ਚਾਲੂ ਹੋ ਜਾਊਗਾ ਜੀ।
ਉਹ ਸਾਨੂੰ ਥੋੜੀ ਬਹੁਤੀ ਦੇਰ ਲੱਗ ਰਹੀ ਹੈ ਰੇਲਵੇ ਵੱਲੋਂ, ਉਹ ਤਕਰੀਬਨ ਨੇੜੇ ਲੈ, ਕਿਉਂਕਿ ਸਾਡੇ ਸਾਰੇ ਬਲਾਕ ਬਣੇ ਹੋਏ ਨੇ, ਉਹ ਉਦੋਂ ਕਲੀਅਰ ਹੋਣ ਸਾਰੀ ਬਲਾਕ ਧਰਨੇ ਸ਼ੁਰੂ ਕਰ ਦੇਣਗੇ।
ਹਾਂਜੀ। ਤੁਸੀਂ ਆ ਇੱਕ ਲਾਸਟ ਸਵਾਲ ਆ ਜਿਹੜਾ ਇੱਕ ਕਰੋੜ ਅਠੱਤਰ ਲੱਖ ਰੁਪਈਆ ਜੀ, ਸੀਐਮ ਸਾਹਿਬ ਨੂੰ ਕਹਿੰਦੇ ਲਿਖ ਕੇ ਭੇਜੋਗੇ ਤੁਸੀਂ?
ਮੈਂ ਬਿਲਕੁਲ ਭੇਜੂੰਗਾ ਜੀ ਵੀ ਕੋਈ ਵੀ ਫਾਈਨੈਂਸ਼ੀਅਲ ਲਾਸ ਅਗਰ ਕੋਈ ਕਰਦਾ ਹੈ, ਮਿਊਨਿਸਪਲ ਐਕਟ ਇਹ ਗੱਲ ਕਹਿੰਦਾ।
ਹੂੰ।
ਪਹਿਲੀ ਗੱਲ ਤਾਂ ਜੋ ਮੇਰੇ ਧਿਆਨ ਚ ਆਈ ਹੈ ਕਿ ਜਦੋਂ ਮੀਟਿੰਗ ਸ਼ੁਰੂ ਹੋਈ ਸੀ, ਦੋ ਆਈਟਮਾਂ ਤੋਂ ਬਾਅਦ ਕੋਰਮ ਸ਼ਾਰਟ ਹੋ ਗਿਆ ਸੀ।
ਜੀ।
ਮੈਨੂੰ ਨਹੀਂ ਪਤਾ ਹੁਣ ਮਤਾ ਲਿਖਿਆ ਵੀ ਜਾਊਗਾ ਕਿ ਨਹੀਂ। ਦੋ ਆਈਟਮਾਂ, ਇੱਕ ਤਾਂ ਐਫਸੀਸੀ ਕਮੇਟੀ, ਉਸ 'ਚ ਉਹਨਾਂ ਨੇ ਚੋਣ ਕਰਨੀ ਸੀ। ਦੂਜੀ ਆਈਟਮ ਹਜੇ ਜਿਹੜੇ ਐਸਟੀਮੇਟ ਪਾਸ ਹੋ ਰਹੇ ਸੀ ਉਹਦੀ ਆਈ ਸੀ। ਇਹ ਮੇਰੇ ਨਾਲ ਬੈਠੇ ਸੁਖਦੀਪ ਸਿੰਘ ਢਿੱਲੋਂ, ਇਹ ਵੀ ਐਮਸੀ ਹੈ, ਇਹ ਉਸ ਮੀਟਿੰਗ ਦੇ ਵਿੱਚ ਸੀ। ਇਹਨਾਂ ਨੇ ਤੇ ਹੋਰ ਮੈਂਬਰਾਂ ਨੇ ਇਸ ਦਾ ਵਿਰੋਧ ਕੀਤਾ ਵੀ ਤੁਸੀਂ ਪੱਖਪਾਤ ਕਰ ਰਹੇ ਹੋ, ਕਿਉਂਕਿ ਬਹੁਤ ਐਸਟੀਮੇਟ ਪਹਿਲਾਂ ਪਾਸ ਹੋਏ ਪਏ ਆ ਜਿਨ੍ਹਾਂ ਦੇ ਟੈਂਡਰ ਨਹੀਂ ਲਾਏ ਗਏ।
ਸਰਕਾਰ ਦੀਆਂ ਹਦਾਇਤਾਂ ਕਿ ਜਿਹੜੇ ਵੀ ਟੈਂ- ਲਾਉਣੇ ਨੇ ਟੈਂਡਰ, ਬਜਟ ਦੇ ਮੁਤਾਬਕ ਜਿਹੜੇ ਪਹਿਲਾਂ ਟੈਂਡਰ ਪਾਸ ਹੋਏ ਪਏ ਉਹਨਾਂ ਨੂੰ ਲਾਉਣਾ, ਫਿਰ ਉਸ ਤੋਂ ਬਾਅਦ ਪਾਸ ਕਰਨੇ ਆ। ਤੇ ਉਸ ਦੇ ਵਿੱਚ ਪਾਰਟਿਕੂਲਰ ਬੰਦਿਆਂ ਦੇ ਐਸਟੀਮੇਟ ਲਾਏ ਗਏ ਸੀ। ਇਸ ਵਿਰੋਧ ਦੇ ਵਿੱਚ ਉਨ ਉਧਰੋਂ ਕੁਝ ਬੰਦੇ ਤਾਂ ਉਹਦੀ ਚੋਣ ਤੋਂ ਬਾਅਦ ਐਫਸੀਸੀ ਦੀ ਚਲੇ ਗਏ। ਉਸ ਤੋਂ ਬਾਅਦ ਉੱਨੀ ਬੰਦੇ ਰਹਿ ਰਹਿ ਗਏ ਸੀਗੇ, ਇੱਕੀ, ਨੌ ਬੰਦੇ ਇਹ ਉੱਠ ਕੇ ਆ ਗਏ। ਕੋਰਮ ਵਾਸਤੇ ਸਤਾਰਾਂ ਬੰਦੇ ਚਾਹੀਦੇ ਸੀ। ਹੁਣ ਮੈਨੂੰ ਨਹੀਂ ਪਤਾ ਕਿ ਉਹ ਜਿਹੜੀ ਮੀਟਿੰਗ ਦੀ ਕਾਰਵਾਈ ਹੈ,
ਤਿੰਨ ਘੰਟੇ ਪਹਿਲਾਂ ਕਹਿੰਦੇ ਮੀਟਿੰਗ ਹੋਈ ਆ ਤੇ ਹੁਣ
ਨਹੀਂ ਵੀ ਮੀਟਿੰਗ ਦੀ ਕਾਰਵਾਈ ਦੇ ਵਿੱਚ ਉਹ ਸਾਰੇ ਏਜੰਡੇ ਨੂੰ ਪਾਸ ਲਿਖਿਆ ਜਾਊਗਾ ਜਾਂ ਉਹ ਦੋ ਆਈਟਮ ਤੋਂ ਬਾਅਦ ਮੀਟਿੰਗ ਖਤਮ ਕਰਤੀ ਜਾਊ। ਜੇ ਉਹ ਲਿਖਿਆ ਗਿਆ, ਜਿਹੜੇ ਵੀ ਮੈਂਬਰਾਂ ਨੇ ਇਸ ਮਤੇ ਦੇ ਵਿੱਚ ਹਿੱਸਾ ਲੈ ਕੇ ਉਹਨੂੰ ਪਾਸ ਕੀਤਾ, ਜਿੱਥੇ ਫਾਈਨੈਂਸ਼ੀਅਲ ਲਾਸ ਹੋਵੇ ਤਾਂ ਇੱਥੇ ਉਹ ਸਰਕਾਰ ਜਿਹੜੀ ਹੈ ਉਹਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਸਰਚਾਰਜ ਕਰਕੇ ਉਹਨਾਂ ਦੀ ਮੈਂਬਰਸ਼ਿਪ ਵੀ ਖਤਮ ਕਰ ਸਕਦੀ ਹੈ। ਮੈਂ ਆਪਦੀ ਪ੍ਰਧਾਨਗੀ ਦੇ ਸਮੇਂ ਦੇ ਵਿੱਚ ਇੱਥੇ ਮਥੁਰਾ ਦਾਸ ਹੁੰਦੇ ਤੇ ਹੋਰੀ ਹੁੰਦੇ ਸੀ, ਉਹ ਮੈਂਬਰ ਮੈਂ ਸਰਚਾਰਜ ਕਰਾ ਦਿੱਤੇ।
ਇਹ ਮੈਂਬਰ ਹੋ ਸਕਦੇ ਆ ਜਿਹੜੇ ਮੈਂਬਰ ਨੇ
ਬਿਲਕੁਲ, ਕੋਈ ਵੀ ਹੋਵੇ, ਮੈਂ ਵੀ ਹੋਵਾਂ ਚਾਹੇ, ਜੇ ਮੈਂ ਫਾਈਨੈਂਸ਼ੀਅਲ ਲਾਸ ਕਰਦਾ, ਮੈਂ ਜੇ ਵਿੱਤੀ ਨੁਕਸਾਨ ਕਰ ਰਿਹਾ ਕਿਸੇ ਵੀ ਅਦਾਰੇ ਦਾ, ਉਹ ਅਦਾਰਾ ਮੈਨੂੰ ਉਹ ਮੇਰੀ ਮੈਂਬਰਸ਼ਿਪ ਤੋਂ ਪਰੇ ਕਰ ਸਕਦਾ।
ਜਿਹੜੇ ਹੁਣ ਮੰਗ ਪੱਤਰ ਦੇਣ ਜਾ ਰਹੇ ਆ ਡੀਸੀ ਨੂੰ, ਇਹ ਉਹ ਮੀਟਿੰਗ ਦੇ ਵਿੱਚ ਬੈਠੇ ਸੀ, ਪਹਿਲਾਂ ਹਾਮੀ ਭਰਤੀ, ਹੁਣ ਵਿਰੋਧ ਕਰ ਰਹੇ ਆ ਜੀ। ਇਹਨਾਂ ਤੇ ਵੀ ਹੋ ਸਕਦਾ?
ਕੋਈ ਵੀ ਹੋ, ਮੈਂ ਤੁਹਾਨੂੰ ਕਹਿੰਦਾ ਜਿਹੜਾ ਪਤਾ ਨਹੀਂ ਉਹ ਸੀਗੇ ਨਹੀਂ ਸੀਗੇ, ਮੈਂ ਨਹੀਂ ਕਹਿ ਸਕਦਾ, ਮੈਂ ਨਹੀਂ ਕਹਿ ਸਕਦਾ, ਤੁਹਾਨੂੰ ਪਤਾ ਹੋਏਗਾ।
ਹੈਗੇ ਹੈਗੇ ਸੀ।
ਮੈਂ ਮੇਰੇ ਮੁਤਾਬਕ ਤਾਂ ਦੋ ਆਈਟਮਾਂ ਪਾਸ ਹੋਈਆਂ, ਉਸ ਤੋਂ ਬਾਅਦ ਜਿਹੜਾ ਜੋ ਮੈਨੂੰ ਦੱਸਿਆ ਗਿਆ ਉਹ ਕੋਰਮ ਸ਼ਾਰਟ ਹੋ ਗਿਆ ਸੀ। ਮੈਂ ਤਾਂ ਮੀਟਿੰਗ ਹੀ ਨਹੀਂ ਹੋਈ ਗਿਣਦਾ।
Thank you.